ਇਹਦਾ ਜਿਹੜਾ ਕਾਰਨ ਮੌਕੇ 'ਤੇ ਜਾ ਕੇ ਪਤਾ ਲੱਗਿਆ, ਜਿਹੜਾ ਟਰੈਕਟਰ ਵਾਲੇ ਦੀ ਅਣਗਹਿਲੀ ਪਾਈ ਗਈ। ਟਰੈਕਟਰ ਟਰਾਲੀ ਸੀ ਇੱਕ, ਉਹਦੇ ਪਿੱਛੋਂ ਕਿ ਉਹਨੇ ਕੱਟ ਮਾਰਤਾ ਅਤੇ ਪਿੱਛੋਂ ਇਹ ਆ ਰਹੇ ਸੀ ਗੱਡੀ ਸਵਾਰ ਦੋ, ਜਿਨ੍ਹਾਂ ਦੀ ਇੱਕ ਮੋਹਿਤ ਸੀ ਅਤੇ ਇੱਕ ਹੈਗਾ ਸੀ ਆਪਣਾ ਅਭਿਸ਼ੇਕ ਸ਼ਰਮਾ। ਇਹ ਦੋਨੋਂ ਮੁੰਡੇ ਪ੍ਰਾਈਵੇਟ ਤੌਰ 'ਤੇ ਨੌਕਰੀ ਕਰਦੇ ਨੇ ਆਪਣੇ ਨਾਭਾ ਵਿਖੇ। ਇਹ ਪਟਿਆਲਾ ਵਿਖੇ ਆਪਣੇ ਕੰਮ ਕਾਰ ਲਈ ਆ ਰਹੇ ਸੀ। ਕੱਲ੍ਹ 8:30 ਦੀ ਗੱਲ ਆ, ਜਦੋਂ ਇਹ ਘਮਰੌਦਾ ਪਿੰਡ ਤੋਂ ਅੱਗੇ ਆਏ।
ਸਵੇਰੇ ਸਵੇਰੇ?
ਨਹੀਂ, ਰਾਤੀ ਰਾਤੀ ਸਰ। ਅਤੇ ਜਦੋਂ ਇਹ ਘਮਰੌਦਾ ਤੋਂ ਪਿੰਡ ਥੋੜ੍ਹਾ ਅੱਗੇ ਆਏ ਪਟਿਆਲਾ ਰੋਡ 'ਤੇ, ਤਾਂ ਟਰੈਕਟਰ ਵਾਲੇ ਨੇ ਕੱਟ ਮਾਰਤਾ ਅਤੇ ਇਹਦੀ ਟਰੱਕ ਗੱਡੀ ਜਿਹੜੀ ਟਰੈਕਟਰ 'ਚ ਵੱਜ ਕੇ, ਟਰਾਲੀ 'ਚ ਵੱਜ ਕੇ ਡਿਸਬੈਲੈਂਸ ਹੋ ਗਈ ਅਤੇ ਦਰੱਖਤ 'ਤੇ ਜਾ ਕੇ ਵੱਜੀ ਜੀ। ਇੱਕ ਮੁੰਡੇ ਦੀ ਮੌਤ ਹੋ ਗਈ ਜੀ।
ਕੀ ਤੇਜ਼ ਰਫ਼ਤਾਰ ਮੰਨਦੇ ਹੋ ਸਰ ਇਹਨੂੰ?
ਇਹ ਟਰੈਕਟਰ ਵਾਲੇ ਦੀ ਅਣਗਹਿਲੀ ਹੈ ਜੀ, ਉਹਨੇ ਤੇ ਕੱਟ ਮਾਰਤਾ ਅਣਗਹਿਲੀ ਨਾਲ।
ਤੇ ਕਿੰਨੇ ਲੋਕਾਂ ਦੀ ਇਹਦੀ ਮੌਤ ਹੋਈ ਹੈ?
ਇਹ 'ਚ ਇੱਕ ਬੰਦੇ ਦੀ ਮੌਤ ਹੋਈ ਹੈ ਜੀ, ਮੋਹਿਤ ਬਿਸ਼ਟ।
ਤੇ ਦੂਜਾ?
ਦੂਜਾ ਆਪਣਾ ਐਡਮਿਟ ਹੈ ਜੀ, ਇੰਜਰਡ ਆ ਮੁੰਡਾ।
ਤੇ ਟਰਾਲੀ ਵਾਲੇ ਨੂੰ ਲੈ ਲਿਆ?
ਜਿਹੜਾ ਟਰੈਕਟਰ ਟਰਾਲੀ ਕਬਜ਼ੇ 'ਚ ਲੈ ਲਿਆ ਜੀ ਆਪਾਂ ਨੇ। ਉਹ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ, FIR 'ਚ ਦਰਜ ਕਰਤੀ।
ਤੇ ਮੋਹਿਤ ਦਾ ਕੁਝ ਪਤਾ ਲੱਗਿਆ ਸਰ, ਕਿੱਥੇ ਦਾ ਸੀ, ਕਿੱਦਾਂ ਕਿਹਦਾ ਪਰਿਵਾਰ ਕਿੱਦਾਂ ਇਹਦਾ ਹੈ?
ਇਹ ਇਹ ਨਾਭੇ ਦਾ ਰਹਿਣ ਵਾਲਾ ਜੀ, ਪ੍ਰਾਈਵੇਟ ਤੋਂ।
ਤੇ ਪਟਿਆਲੇ ਨੂੰ ਆ ਰਿਹਾ ਸੀ?
ਹਾਂਜੀ, ਆਪਣੇ ਦੋਸਤ ਜੀ।
ਤੇ ਕਿੱਦਾਂ ਦੀ ਕਾਰਵਾਈ ਕੀਤੀ ਗਈ ਸਰ ਤੁਹਾਡੇ ਵੱਲੋਂ?
ਇਹ ਸਰ ਆਪਾਂ ਪਰਚਾ ਦਰਜ ਕਰਤਾ ਜੀ, FIR launch ਕਰਤੀ, ਟਰੈਕਟਰ ਟਰਾਲੀ ਕਬਜ਼ੇ 'ਚ ਲੈ ਲਿਆ। ਬਾਕੀ ਜਿਹੜੀ ਅਗਲੀ ਕਾਰਵਾਈ ਆ, ਉਹਨੂੰ ਦੋਸ਼ੀ ਨੂੰ ਜਲਦੀ ਜਲਦ ਫੜ ਕੇ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ।
ਤੇ ਮੇਰੇ ਤਾਂ ਚਾਚੇ ਤਾਏ ਦਾ ਮੁੰਡਾ ਮੋਹਿਤ ਤੇ ਨਾਭੇ ਤੋਂ ਪਟਿਆਲੇ ਆ ਰਿਹਾ ਸੀਗਾ, ਪਤਾ ਨਹੀਂ ਆਫਿਸ ਦੇ ਕੰਮ ਆਇਆ ਸੀਗਾ। ਤਾਂ ਇਹਦਾ ਫੋਨ ਆਇਆ ਸੀਗਾ ਕਿ ਮੈਂ ਪਟਿਆਲੇ ਆਵਾਂਗਾ, ਸ਼ਾਇਦ ਮਿਲ ਕੇ ਵੀ ਜਾਵਾਂਗਾ। ਬਟ ਪਤਾ ਨਹੀਂ ਫਿਰ 9:30 ਵਜੇ ਸਾਨੂੰ ਫੋਨ ਆਉਂਦਾ ਹੈ ਇਹਦੇ ਦੋਸਤ ਦਾ ਕਿ ਇਹ ਮੋਹਿਤ ਦੇ ਐਮਰਜੈਂਸੀ 'ਚ ਹੋਸਪਿਟਲ ਅਤੇ ਤੁਸੀਂ ਜਲਦੀ ਆ ਜਾਓ। ਤਾਂ ਇਹਦੀ ਮੌਕੇ 'ਤੇ ਹੀ ਹੋ ਗਈ ਸੀ ਅਤੇ ਅਸੀਂ ਹੋਸਪਿਟਲ ਆਏ ਸੀਗੇ। ਫਿਰ ਡੈੱਡ ਬੋਡੀ ਹੋਣੀ, ਪੋਸਟਮਾਰਟਮ ਹੋਇਆ ਅਤੇ ਹੋਣੀ ਸਾਨੂੰ ਲਾਸ਼ ਡਿਸਚਾਰਜ ਦੇਣ।
ਮੋਹਿਤ ਦੀ ਉਮਰ ਕਿਤਨੀ ਹੈ ਤੇ ਪਿੱਛੇ ਬੈਕਗ੍ਰਾਉਂਡ ਕੀ, ਮੈਰਿਡ ਸੀ, ਅਨਮੈਰਿਡ ਹੈ, ਕੀ?
26-27 ਸਾਲ ਦਾ ਸੀਗਾ। ਇਹਦੇ ਮੰਮਾ ਹੈ ਪਿੱਛੇ ਅਤੇ ਇਹਦੀ ਵਾਈਫ ਹੈ ਪਿੱਛੇ।
ਬੱਚੇ ਬੁੱਚੇ?
ਨਹੀਂ, ਬੇਬੀ ਨਹੀਂ ਹੈ ਹਲੇ। ਅਤੇ ਹਲੇ ਇਹਨੂੰ ਇੱਕ ਡੇਢ ਸਾਲ, ਡੇਢ ਕੁ ਸਾਲ ਹੋਇਆ ਸੀਗਾ।
ਤੇ ਵਿਆਹ ਨੂੰ ਕਿੰਨੇ ਸਾਲ ਹੋਏ ਸੀ ਇਹ? ਕੁਝ ਕਾਰਨ ਗੱਲ ਹੋਈ, ਕਿਸੇ ਦੋਸਤ ਯਾਰ ਨਾਲ ਗੱਲਬਾਤ ਹੋਈ ਕਿ ਹਾਦਸਾ ਧੁੰਦ ਕਾਰਨ ਹੋਇਆ ਜਾਂ ਤੇਜ਼ ਰਫ਼ਤਾਰ?
ਪਤਾ ਨਹੀਂ, ਕਹਿੰਦੇ ਰੋਂਗ ਸਾਈਡ ਟਰਾਲੀ ਖੜ੍ਹੀ ਸੀਗੀ ਔਰ ਉਹ ਰੋਂਗ ਸਾਈਡ ਖੜ੍ਹੀ ਹੋਈ ਸੀਗੀ ਅਤੇ ਓਵਰਲੋਡਿਡ ਸੀਗੀ। ਉੱਥੇ ਉਸ 'ਚ ਜਾ ਕੇ ਡਰਾਈਵਰ ਸਾਈਡ ਤਾਂ ਬਚ ਗਈ, ਬਟ ਇਹ ਇੱਧਰਲੀ ਸਾਈਡ ਜ਼ਿਆਦਾ ਵੱਜੀ।
ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਗਏ ਹੋਗੇ ਮੌਕੇ ਤੇ, ਕੀ ਲੱਗਦਾ ਧੁੰਦ ਦੇ ਕਾਰਨ ਹੋਈ ਹੈ?
ਕੱਲ੍ਹ ਦਾ ਧੁੰਦ ਨਹੀਂ ਸੀਗੀ, ਟਰਾਲੀ ਓਵਰਲੋਡਿਡ ਸੀਗੀ ਅਤੇ ਰੋਂਗ ਸਾਈਡ ਖੜ੍ਹੀ ਸੀ ਮੇਜਰਲੀ। ਇਹ ਇਸ਼ੂ ਹੈ।
ਯਾਨੀ ਤੇਜ਼ ਰਫ਼ਤਾਰ ਮੰਨ ਸਕਦੇ ਹਾਂ?
ਮੇ ਬੀ ਜਾਂ ਟਰਾਲੀ ਓਵਰਲੋਡਿਡ ਸੀਗੀ ਤਾਂ ਰੋਂਗ ਸਾਈਡ ਖੜ੍ਹੀ ਸੀ, ਇਹ ਰੀਜ਼ਨ ਵੀ ਹੈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਬਸ ਜੋ ਵੀ ਹੈ, ਜਿਹੜੇ ਜਿਹੜੇ ਉਸ ਟਾਈਮ ਮੌਕੇ 'ਤੇ ਸੀਗੇ, ਉੱਧਰ ਫਰਾਰ ਹੋਏ ਨੇ, ਤਾਂ ਉਹਨਾਂ ਦੇ ਟੈਸਟ ਮੈਡੀਕਲ ਹੋਣ ਅਤੇ ਸਾਨੂੰ ਜੋ ਵੀ ਕਾਰਵਾਈ। ਹਾਂ,
ਤੇ ਸਵੇਰੇ ਰਾਤ ਕਿੰਨੇ ਵਜੇ ਘਟਨਾ ਹੋਈ ਹੈ?
ਇਹ 8:30 ਅਤੇ 9:30 ਦੇ ਬਿਟਵੀਨ ਹੋਈ ਹੈ ਜੀ।